ਹਰ ਕੋਈ ਚਾਹੁੰਦਾ ਹੈ ਕੋਈ ਆਪਣਾ ਬਿਜ਼ਨੈੱਸ ਕਰੇ, ਕਿਉਂਕਿ ਹਰ ਇਨਸਾਨ ਨੌਕਰੀ ਕਰਨਾ ਪਸੰਦ ਨਹੀਂ ਕਰਦਾ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਜੇਕਰ ਤੁਸੀਂ ਆਪਣਾ ਬਿਜ਼ਨੈੱਸ ਕਰਨਾ ਚਾਹੁੰਦੇ ਹੋ, ਆਪਣੀ ਕੋਈ ਇੰਡਸਟਰੀ ਲਗਾਉਣਾ ਚਾਹੁੰਦੇ ਹੋ, ਛੋਟੇ ਪੱਧਰ ਤੋਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਫਿਰ ਕਈ ਵਾਰ ਸਭ ਤੋਂ ਵੱਡੀ ਜੋ ਮੁਸੀਬਤ ਆਉਂਦੀ ਹੈ, ਉਹ ਹੁੰਦੀ ਹੈ ਫਾਈਨੈਂਸਿਸ ਦੀ, ਕਿ Punjab Khadi and Village Industry Board ਦੇ ਵੱਲੋਂ LOAN ਦਿੱਤੇ ਜਾਂਦੇ ਨੇ।
ਕਿਸੇ ਤਰ੍ਹਾਂ ਦਾ ਕੋਈ ਯੂਨਿਟ ਲਾਣਾ, ਇੰਡਸਟਰੀ ਲਾਣੀ, ਸਪੋਜ਼ ਜਿਸ ਤਰ੍ਹਾਂ ਕਿ ਪਲਾਸਟਿਕ ਦੀ ਇੰਡਸਟਰੀ ਆ, ਰਬੜ ਦੀ ਆ, ਲੈਦਰ ਦੀ ਆ, ਮੈਟਰਸ ਦੀ ਆ, ਕੱਪੜੇ ਦੀ ਆ, ਉਹਦੇ ਵਿੱਚ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ LOAN ਦਿੰਦੇ ਹਾਂ। ਔਰ ਲੇਡੀਜ਼ ਵਾਸਤੇ ਸਾਡੇ ਕੋਲ ਇਹਦੇ ਸਾਡੇ ਡਿਪਾਰਟਮੈਂਟ ਵੱਲੋਂ 2 ਲੱਖ ਤੋਂ ਲੈ ਕੇ 50 ਲੱਖ ਤੱਕ ਸਬਸਿਡੀ ਦਾ।
Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਕੁਲਵਿੰਦਰ ਮਾਹੀ। ਹਰ ਕੋਈ ਚਾਹੁੰਦਾ ਹੈ ਕੋਈ ਆਪਣਾ ਬਿਜ਼ਨੈੱਸ ਕਰੇ, ਕਿਉਂਕਿ ਹਰ ਇਨਸਾਨ ਨੌਕਰੀ ਕਰਨਾ ਪਸੰਦ ਨਹੀਂ ਕਰਦਾ। 9 to 5 shift ਦੇ ਵਿੱਚ ਅਕਸਰ ਲੋਕ ਬੋਰ ਵੀ ਹੋ ਜਾਂਦੇ ਨੇ ਔਰ ਕਿਸੇ ਦੇ ਅੰਡਰ ਨੌਕਰੀ ਕਰਨਾ ਕਈ ਵਾਰ ਲੋਕਾਂ ਨੂੰ ਪਸੰਦ ਵੀ ਨਹੀਂ ਹੁੰਦਾ। ਪਰ ਜੇਕਰ ਤੁਸੀਂ ਆਪਣਾ ਬਿਜ਼ਨੈੱਸ ਕਰਨਾ ਚਾਹੁੰਦੇ ਹੋ, ਆਪਣੀ ਕੋਈ ਇੰਡਸਟਰੀ ਲਗਾਉਣਾ ਚਾਹੁੰਦੇ ਹੋ, ਛੋਟੇ ਪੱਧਰ ਤੋਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਫਿਰ ਕਈ ਵਾਰ ਸਭ ਤੋਂ ਵੱਡੀ ਜੋ ਮੁਸੀਬਤ ਆਉਂਦੀ ਹੈ, ਉਹ ਹੁੰਦੀ ਹੈ ਫਾਈਨੈਂਸਿਸ ਦੀ, ਕਿ ਆਖਿਰ ਇਸ ਬਿਜ਼ਨੈੱਸ ਲਈ ਪੈਸਾ ਕਿੱਥੋਂ ਆਵੇ। ਜੇਕਰ ਇਹ ਸੁਪਨਾ ਪੂਰਾ ਕਰਨਾ ਹੋਵੇ ਤਾਂ ਫਿਰ ਪੈਸਾ ਜਾਂ ਫਾਈਨੈਂਸ ਕਿੱਥੋਂ ਅਰੇਂਜ ਕੀਤੇ ਜਾਣ। ਤਾਂ ਇਸ ਸਮੱਸਿਆ ਦਾ ਹੱਲ ਤੁਹਾਡਾ ਹੋ ਸਕਦਾ ਹੈ, ਕਿਉਂਕਿ Punjab Khadi and Village Industry Board ਦੇ ਵੱਲੋਂ LOAN ਦਿੱਤੇ ਜਾਂਦੇ ਨੇ, ਜੋ ਕਿ ਕਾਫੀ ਘੱਟ ਪਰਸੈਂਟ ਦੇ ਉੱਤੇ ਇਹ LOAN ਦਿੱਤੇ ਜਾਂਦੇ ਨੇ ਔਰ ਜਿਸ ਦੇ ਵਿੱਚ ਤੁਸੀਂ ਬੜੀ ਆਸਾਨੀ ਦੇ ਨਾਲ Apply ਕਰ ਸਕਦੇ ਹੋ। ਔਰ ਮੇਰੇ ਨਾਲ ਜੁੜ ਚੁੱਕੇ ਨੇ Punjab Khadi and Village Industry Board ਦੇ ਵਾਈਸ ਚੇਅਰਮੈਨ ਪਵਨ ਹੰਸ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਆਖਿਰ ਇਹ LOAN ਕਿਵੇਂ ਉਹਨਾਂ ਦੇ ਵੱਲੋਂ ਮੁਹੱਈਆ ਕਰਵਾਏ ਜਾਂਦੇ ਨੇ ਅਤੇ Apply ਕਿਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ। ਜੀ ਪਵਨ ਹੰਸ ਜੀ, ਸਭ ਤੋਂ ਪਹਿਲਾਂ jagbani ਟੀਵੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ।
ਭੈਣ ਜੀ ਤੁਹਾਡਾ ਬਹੁਤ ਬਹੁਤ, ਮਾਹੀ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਆ ਔਰ ਮੈਂ jagbani ਟੀਮ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਬੁਲਾਇਆ ਔਰ ਮੇਰੀ ਇੰਟਰਵਿਊ ਲੈਣ ਲਈ ਉਪਰਾਲਾ ਕੀਤਾ।
ਪਵਨ ਜੀ, ਅਸੀਂ ਜਿਸ ਤਰ੍ਹਾਂ ਦੇਖਦੇ ਹਾਂ ਕਿ ਨੌਜਵਾਨ ਅੱਜ ਕੱਲ੍ਹ ਚਾਹੁੰਦੇ ਆ ਕਿ ਉਹਨਾਂ ਦਾ ਆਪਣਾ ਕੋਈ ਨਾ ਕੋਈ ਕੰਮ ਹੋਵੇ, ਕਿਉਂਕਿ 9 to 5 job ਹਰ ਕੋਈ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਨੌਕਰੀ ਦੇ ਵਿੱਚ ਚਾਹੇ ਪ੍ਰਾਈਵੇਟ ਹੋਵੇ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਇਨਸਿਕਿਉਰਿਟੀ ਬਣੀ ਰਹਿੰਦੀ ਆ। ਹਰ ਕੋਈ ਚਾਹੁੰਦਾ ਕਿ ਆਪਣਾ ਕੰਮ ਕੀਤਾ ਜਾਵੇ, ਪਰ ਪੈਸਾ ਉਹਨਾਂ ਦੇ ਕੋਲ ਇੰਨਾ ਮੌਜੂਦ ਨਹੀਂ ਹੁੰਦਾ। ਤੇ ਤੁਹਾਡਾ ਜੋ ਵਿਭਾਗ ਹੈ ਉਹ ਕੀ ਕੰਮ ਕਰਦਾ ਹੈ ਔਰ ਕਿਸ ਤਰੀਕੇ ਦੇ ਨਾਲ ਇਹ LOAN ਪ੍ਰੋਵਾਈਡ ਕਰਾਏ ਜਾਂਦੇ ਨੇ?
ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਓਨਰੇਬਲ ਸੀਐਮ ਸਾਹਿਬ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਉਹਨਾਂ ਦਾ ਸੁਪਨਾ ਹੈ, ਉਹਨਾਂ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਨੌਜਵਾਨ ਨੂੰ, ਚਾਹੇ ਉਹ ਲੇਡੀਜ਼ ਆ, ਜੈਂਟਸ ਆ, ਯੂਥ ਆ, ਉਹਨਾਂ ਦਾ ਸੁਪਨਾ ਹੈ ਕਿ ਹਰ ਪੰਜਾਬੀ ਦੇ ਕੋਲ ਰੋਟੀ, ਕੱਪੜਾ, ਮਕਾਨ ਔਰ ਰੋਜ਼ਗਾਰ ਹੋਣਾ ਚਾਹੀਦਾ। ਔਰ ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਆਸ਼ੀਰਵਾਦ ਨਾਲ ਮੈਂ 15 ਕੁ ਦਿਨ ਪਹਿਲਾਂ ਪੰਜਾਬ ਦਾ ਖਾਦੀ board and village industry the vice chairman ਬਣਿਆ। ਔਰ ਸਾਡੇ ਡਿਪਾਰਟਮੈਂਟ ਵੱਲੋਂ ਨੌਜਵਾਨਾਂ ਨੂੰ, ਚਾਹੇ ਉਹ ਮੇਲ ਆ, ਫੀਮੇਲ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਯੂਨਿਟ ਲਾਉਣਾ, ਇੰਡਸਟਰੀ ਲਾਉਣੀ, ਸਪੋਜ਼ ਜਿਸ ਤਰ੍ਹਾਂ ਕਿ ਪਲਾਸਟਿਕ ਦੀ ਇੰਡਸਟਰੀ ਆ, ਰਬੜ ਦੀ ਆ, ਲੈਦਰ ਦੀ ਆ, ਮੈਟਰਸ ਦੀ ਆ, ਕੱਪੜੇ ਦੀ ਆ, ਉਹਦੇ ਵਿੱਚ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ LOAN ਦਿੰਦੇ ਹਾਂ। ਔਰ ਰੂਰਲ ਏਰੀਆ ਦੇ ਵਿੱਚ ਸਾਡੇ ਡਿਪਾਰਟਮੈਂਟ ਵੱਲੋਂ ਜਿਹੜਾ ਸਬਸਿਡੀ 35% ਹੁੰਦੀ ਆ, ਕਿਸੇ ਤਰ੍ਹਾਂ ਦਾ ਕੋਈ ਯੂਨਿਟ ਲਾਉਣਾ ਹੋਵੇ 35% ਆ। ਔਰ ਅਰਬਨ ਸ਼ਹਿਰੀ ਏਰੀਆ ਦੇ ਵਿੱਚ ਸਾਡੀ 15 ਤੋਂ 25% ਆਰਟੀਕਲ 'ਤੇ ਡਿਪੈਂਡ ਕਰਦਾ। ਔਰ ਲੇਡੀਜ਼ ਵਾਸਤੇ ਸਾਡੇ ਕੋਲ ਇਹਦੇ ਸਾਡੇ ਡਿਪਾਰਟਮੈਂਟ ਵੱਲੋਂ 2 ਲੱਖ ਤੋਂ ਲੈ ਕੇ 50 ਲੱਖ ਤੱਕ ਸਬਸਿਡੀ ਦਾ LOAN ਹੁੰਦੇ ਆ। ਔਰ 50 ਲੱਖ ਤੋਂ ਉੱਪਰ ਜੇ ਕੋਈ ਵੱਡਾ ਹਾਈ ਸਕੇਲ ਦੀ ਇੰਡਸਟਰੀ ਲਾਣੀ ਆ ਜਾਂ ਕਾਰਖਾਨਾ ਲਗਾਉਣਾ, ਫੈਕਟਰੀ ਲਗਾਉਣੀ ਆ, ਉਸ ਵਿਦਆਊਟ ਸਬਸਿਡੀ ਹੁੰਦਾ ਹੈ। ਤਾਂ 2 ਲੱਖ ਤੋਂ ਲੈ ਕੇ 50 ਲੱਖ ਤੱਕ ਮਿਲਦਾ ਆ। 2 ਲੱਖ ਤੱਕ ਲੇਡੀਜ਼ ਵਾਸਤੇ, ਗਰਲਸ ਵਾਸਤੇ ਬਹੁਤ ਵਧੀਆ ਸਕੋਪ ਆ, ਆਫਰ ਆ, ਕਿਉਂਕਿ ਕਿਸੇ ਅੱਜ ਜ਼ਮਾਨਾ ਆ ਕਿ ਹਸਬੈਂਡ ਵਾਈਫ ਜਿਹੜੇ ਆ ਉਹ ਕੰਮ ਕਰਨਾ, ਦੋਨੇ ਕੰਮ ਕਰੂਗੇ ਤਾਂ ਪਰਿਵਾਰ ਜਿਹੜਾ ਹੈ ਵਧੀਆ ਰੋਟੀ, ਕੱਪੜਾ, ਮਕਾਨ ਮਿਲਦਾ, ਬੱਚੇ ਵੀ ਅਗਾਂਹ ਅੱਛੇ ਸਕੂਲ 'ਚ ਪੜ੍ਹਦੇ ਆ।
ਦੋਵੇਂ ਕੰਮ ਕਰਦੇ।
ਤਾਂ ਉਹਨਾਂ ਵਾਸਤੇ ਬਹੁਤ ਵਧੀਆ ਹੈ ਕਿ ਕਿਸੇ ਤਰ੍ਹਾਂ ਦਾ ਲੇਡੀਜ਼ ਨੇ ਕੋਈ ਸਲੂਨ ਖੋਲ੍ਹਣਾ ਹੋਵੇ, ਬੁਟੀਕ ਖੋਲ੍ਹਣਾ ਹੋਵੇ, 2 ਲੱਖ ਰੁਪਈਏ ਦਾ LOAN ਮਿਲਦਾ ਹੈ। ਉਹਦੇ 'ਚ ਸਬਸਿਡੀ 50,000 ਰੁਪਏ ਸਬਸਿਡੀ ਆ। ਤਾਂ ਇਹ ਬਹੁਤ ਵਧੀਆ ਹੈ ਕਿਉਂਕਿ ਅੱਜ ਕੱਲ੍ਹ ਡਿਮਾਂਡ ਆ। ਅੱਜ ਕੱਲ੍ਹ ਸਾਰਾ ਲੋਕੀ, ਸਾਰੇ ਲੇਡੀਜ਼ ਜਿਹੜੇ ਉਹ ਕੰਮ ਕਰਦੇ ਆ, ਕੰਮ ਕਰਨਾ ਵੀ ਚਾਹੀਦਾ। ਆਪਾਂ ਸਹੀ ਗੱਲ ਕਰਦੇ ਹਾਂ ਯੂਰਪ ਦੀ, ਇੰਗਲੈਂਡ, ਅਮਰੀਕਾ, ਕੈਨੇਡਾ ਦੀ, ਉੱਥੇ ਵੀ ਹਸਬੈਂਡ ਵਾਈਫ ਜਿਹੜਾ ਕੰਮ ਕਰਦਾ। ਜਿਸ ਪਰਿਵਾਰ ਦੇ ਵਿੱਚ, ਜਿਸ ਸਮਾਜ ਔਰ ਦੇਸ਼ ਦੇ ਵਿੱਚ ਹਸਬੈਂਡ ਔਰ ਵਾਈਫ ਦੋਨੋਂ ਕੰਮ ਕਰਨਗੇ, ਉਹ ਪਰਿਵਾਰ, ਸਮਾਜ ਔਰ ਦੇਸ਼ ਹਮੇਸ਼ਾ ਹੀ ਅੱਗੇ ਵਧੂਗਾ, ਤਰੱਕੀ ਕਰੂਗਾ। ਇਸ ਸੰਬੰਧ ਦੇ ਵਿੱਚ ਅਸੀਂ ਭੈਣਾਂ ਵਾਸਤੇ, ਸਾਡੀਆਂ ਭੈਣਾਂ ਵਾਸਤੇ LOAN ਬਹੁਤ ਵਧੀਆ ਸਕੀਮ ਆ ਅਤੇ ਅਸੀਂ ਉਹਦੇ ਵਿੱਚ Apply ਕਰਵਾਉਂਦੇ ਹਾਂ। ਜਿਹੜਾ ਔਨਲਾਈਨ Apply ਹੁੰਦਾ, Punjab Khadi and village industry board ਤੋਂ ਔਨਲਾਈਨ ਕੋਈ ਵੀ Apply ਕਰ ਸਕਦਾ ਹੈ। ਔਰ ਸਰਕਾਰ ਜਿਹੜੀ ਆ ਉਹ ਬਿਲਕੁਲ ਅਸੀਂ ਸਕੀਮਾਂ ਜਿਹੜੀਆਂ ਘਰ ਘਰ ਲੈ ਕੇ ਜਾ ਰਹੇ ਹਾਂ।
ਬਿਲਕੁਲ, ਆਨਲਾਈਨ ਜੇਕਰ ਇੱਕ ਵਾਰੀ Apply ਕਰ ਦਿੱਤਾ ਜਾਵੇ ਤਾਂ ਕੁਝ ਸ਼ਰਤਾਂ ਵੀ ਹੁੰਦੀਆਂ ਕਿ ਤੁਹਾਡੇ ਕੋਲ ਤੁਸੀਂ ਆਪਣਾ ਕੰਮ ਪਹਿਲਾਂ ਦਿਖਾਓ ਜਾਂ ਫਿਰ ਤੁਹਾਡੇ ਕੋਲ ਇਸ ਤਰੀਕੇ ਦਾ ਸਕਿੱਲ ਹੋਣਾ ਚਾਹੀਦਾ, ਕੋਈ ਸ਼ਰਤ ਵੀ ਹੁੰਦੀ ਹੈ ਉਹਦੇ ਵਿੱਚ?
ਇਹਦੇ ਵਿੱਚ ਇਸ ਤਰ੍ਹਾਂ ਜੇ ਕਿਸੇ ਲੇਡੀਜ਼ ਨੇ ਕੋਈ ਸਲੂਨ ਖੋਲ੍ਹਣਾ ਜਾਂ ਬੁਟੀਕ ਖੋਲ੍ਹਣਾ, ਜੇਕਰ ਉਹਦੇ ਘਰ ਦੇ ਵਿੱਚ ਕੋਈ ਸ਼ੋਪ ਹੈਗੀ ਆ ਤੇ ਉਹਦੇ ਵਿੱਚ ਉਹ ਸ਼ੋਪ 'ਤੇ ਆਪਣੀ ਘਰ ਦੇ ਵਿੱਚ ਵੀ ਖੋਲ੍ਹ ਸਕਦੇ ਸ਼ੋਪ ਦੇ ਵਿੱਚ। ਹਾਂ, ਜੇ ਘਰ 'ਚ ਨਹੀਂ ਪਲੇਸ ਹੈਗੀ, ਜਗ੍ਹਾ ਨਹੀਂ ਹੈਗੀ, ਸ਼ੋਪ ਨਹੀਂ ਹੈਗੀ, ਉਹ ਕਿਤੇ ਆਪਣੇ ਮੁਹੱਲੇ ਦੇ ਵਿੱਚ ਰੈਂਟ 'ਤੇ ਲੈ ਕੇ ਰੈਂਟ ਡੀਡ ਸਾਨੂੰ ਦਿਖਾ ਕੇ Apply ਕਰ ਸਕਦੇ ਹੋ, ਮਿਲ ਜਾਂਦਾ 2 ਲੱਖ ਰੁਪਏ ਬੜੀ ਆਸਾਨੀ ਦੇ ਨਾਲ।
ਮਤਲਬ ਪਹਿਲਾਂ ਸਟਾਰਟਅਪ ਉਹਨਾਂ ਨੂੰ ਆਪ ਕਰਨਾ ਪਵੇਗਾ, ਉਸ ਤੋਂ ਬਾਅਦ ਉਹ ਤੁਹਾਡੇ ਕੋਲ ਅਪਰੋਚ ਕਰ ਸਕਦੇ ਆ, ਆਨਲਾਈਨ Apply ਕਰ ਸਕਦੇ ਆ।
ਹਾਂਜੀ, ਔਰ ਉਸ ਤੋਂ ਇਲਾਵਾ ਕਿਸੇ ਨੇ ਬੇਕਰੀ ਖੋਲ੍ਹਣੀ ਹੋਵੇ ਜਾਂ ਢਾਬਾ ਖੋਲ੍ਹਣਾ ਲੇਡੀਜ਼ ਵਾਸਤੇ, ਇਹ ਵੀ ਇਹਦੇ ਵਿੱਚ ਵੀ ਸਾਨੂੰ LOAN ਮਿਲਦਾ।
ਉਹ
ਔਰ ਵਿਦਆਊਟ ਸਿਕਿਉਰਿਟੀ 7.5 ਲੱਖ ਰੁਪਈਆ ਹੈ।
ਔਰ ਉਸ ਤੋਂ ਉੱਪਰ ਵੀ ਲੈਣਾ ਹੋਵੇ, ਵੱਡਾ ਯੂਨਿਟ ਲਾਉਣਾ, ਤੇ ਸਿਰਫ ਆਈਡੀ ਪ੍ਰੂਫ ਹੋਣੀ ਚਾਹੀਦੀ ਹੈ। 7.5 ਲੱਖ ਤੋਂ ਉੱਪਰ ਜੇ ਕੋਈ LOAN ਲੈਂਦਾ ਹੈ ਤੇ ਉਹਦੇ ਵਿੱਚ ਉਹਦਾ ਪੈਨ ਕਾਰਡ ਹੋਣੀ ਚਾਹੀਦਾ, ਆਈਟੀਆਰਸ ਹੋਣੀ ਚਾਹੀਦੀਆਂ। 7.5 ਤੋਂ ਨੀਚੇ ਕੋਈ ਸਿਕਿਉਰਿਟੀ ਵਿਦਆਊਟ ਗਾਰੰਟੀ ਆ।
ਅੱਛਾ, ਇਹਦੇ ਵਿੱਚ ਇੱਦਾਂ ਵੀ ਹੁੰਦਾ, ਜਦੋਂ ਬੈਂਕ ਤੋਂ LOAN ਲੈਂਦੇ ਤਾਂ ਤੁਹਾਡਾ ਸਿਬਲ ਸਕੋਰ ਵੀ ਦੇਖਿਆ ਜਾਂਦਾ, ਤੇ ਜੇਕਰ ਇੱਥੇ ਤੁਹਾਡੇ ਵੱਲੋਂ LOAN ਦਿੱਤਾ ਜਾਂਦਾ ਜਾਂ ਸਰਕਾਰ ਦੇ ਵੱਲੋਂ ਇੱਥੇ LOAN ਲੈਣਾ, ਤਾਂ ਇੱਥੇ ਵੀ ਕੋਈ ਬੈਂਕ ਦਾ ਸਿਬਲ ਸਕੋਰ ਦੇਖਿਆ ਜਾਂਦਾ?
ਹਾਂਜੀ ਹਾਂ, ਸਿਬਲ ਸਕੋਰ ਜਿਹੜਾ ਜ਼ਰੂਰੀ ਆ, ਸਿਬਲ ਠੀਕ ਹੋਣੀ ਚਾਹੀਦਾ। ਜਿਹਦਾ ਸਿਬਲ ਠੀਕ ਆ, ਉਹਨੂੰ ਹੀ LOAN ਮਿਲਣਾ, ਕਿਉਂਕਿ ਅਸੀਂ ਵੀ ਬੈਂਕ ਤੋਂ ਦਵਾਉਣਾ ਨਾ LOAN। ਸਾਡੇ ਡਿਪਾਰਟਮੈਂਟ ਵੱਲੋਂ ਜਿਹੜੀ ਫਾਈਲ ਪਾਸ ਹੋ ਕੇ ਜਾਊਗੀ, ਇਹ ਆ ਵੀ ਸਬਸਿਡੀ ਮਿਲਣੀ ਆ। ਜੇ ਕੋਈ ਉੱਦਾਂ ਸਿੱਧਾ ਲੈਂਦਾ, ਮੰਨ ਲਓ ਸਪੋਜ਼ ਕਰੋ PNB bank ਤੋਂ, ਯੂਕੋ ਬੈਂਕ ਤੋਂ, SBI bank ਤੋਂ ਜਾਂ IBO bank ਆ, ਤੇ ਉਹਦੇ ਵਿੱਚ ਫਿਰ ਉਹਨਾਂ ਨੂੰ ਸਬਸਿਡੀ ਨਹੀਂ ਮਿਲਦੀ। ਸਾਡੇ ਮਾਧਿਅਮ ਤੋਂ ਜੇ ਕੋਈ ਲਊਗਾ ਤਾਂ ਸਬਸਿਡੀ ਆ। ਮਤਲਬ ਇਹ ਆ ਵੀ ਉਹਦਾ ਸਿਬਲ ਸਹੀ ਹੋਣੀ ਚਾਹੀਦਾ।
ਸਬਸਿਡੀ ਦਾ ਮਤਲਬ ਕੀ ਕਿ ਉਹਨਾਂ ਜਿੰਨੀ ਸਬਸਿਡੀ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਆ, ਉਹ ਉਨਾ LOAN ਇੱਕ ਤਰੀਕੇ ਦੇ ਨਾਲ ਮਾਫ, ਬਾਕੀ ਜਿਹੜਾ LOAN ਆ ਉਹ ਕਾਊਂਟ ਹੋਏਗਾ?
ਸਾਡੇ ਵਿੱਚ ਇਹ ਆ ਵੀ ਕੰਟੀਨਿਊ ਜੇਕਰ ਮੰਨ ਲਓ ਸਪੋਜ਼ ਕਰੋ 4 ਲੱਖ ਦਾ LOAN ਲਿਆ, 25 ਅਰਬਨ ਏਰੀਏ ਦੇ ਵਿੱਚ ਕੋਈ ਯੂਨਿਟ ਲਾਉਂਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਬਿਜ਼ਨੈੱਸ ਸਟਾਰਟ ਕਰਦਾ, ਸਟਾਰਟਅਪ ਕਰਦਾ, 25% ਹਿਸਾਬ ਨਾਲ 1 ਲੱਖ ਰੁਪਈਆ ਉਹਦਾ ਐਂਡ 'ਤੇ ਮਾਫ ਹੋ ਜਾਣਾ। ਸਟਾਰਟਿੰਗ ਤੋਂ ਕਿਸ਼ਤਾਂ ਜਿਹੜੀਆਂ ਕੰਟੀਨਿਊ ਦੇਣੀ ਚਾਹੀਦੀਆਂ। ਜੇਕਰ ਤੇ ਇੱਕ ਅੱਧੀ ਕਿਸ਼ਤ ਮੰਨ ਲਓ ਗੌਰਮੈਂਟ ਬੈਂਕ ਆ, ਇੱਕ ਅੱਧੀ ਕਈ ਵਾਰੀ ਕੋਈ ਕੰਮ ਅਪ ਡਾਊਨ ਹੁੰਦਾ, ਡਾਊਨ ਹੋ ਜਾਂਦਾ, ਇੱਕ ਅੱਧੀ ਕਿਸ਼ਤ ਮਿਸ ਹੋ ਜਾਵੇ, ਉਹਨਾਂ ਕੋਈ ਪ੍ਰੋਬਲਮ ਨਹੀਂ। ਕੰਟੀਨਿਊ ਤਿੰਨ ਕਿਸ਼ਤਾਂ ਜਿਹੜੀਆਂ ਮਿਸ ਨਹੀਂ ਹੋਣੀ ਚਾਹੀਦੀਆਂ। ਕੰਟੀਨਿਊ ਤਿੰਨ ਕਿਸ਼ਤਾਂ ਮਿਸ ਹੋਣ ਦੇ ਨਾਲ ਫਿਰ ਉਹਦਾ ਸਿਬਲ ਖਰਾਬ ਹੋ ਸਕਦਾ। ਸਿਬਲ ਖਰਾਬ ਹੋਣ ਦੇ ਨਾਲ ਫਿਰ ਉਹਦਾ ਐਂਡ 'ਤੇ ਜਿਹੜੀ ਸਬਸਿਡੀ ਮਿਲਣੀ ਆ, ਉਹ ਫਿਰ ਉਹ ਕੈਂਸਲ ਵੀ ਹੋ ਸਕਦੀ ਆ।
ਅੱਛਾ, ਤਾਂ ਇੱਦਾਂ ਵੀ ਹੋਇਆ ਕਈ ਵਾਰ ਕਿ ਲੋਕਾਂ ਨੇ LOAN ਬਿਜ਼ਨੈੱਸ ਸ਼ੁਰੂ ਕਰਨ ਲਈ ਲਿਆ, ਆਪਣੀ ਇੰਡਸਟਰੀ ਲਗਾਉਣ ਲਈ ਲਿਆ, ਪਰ ਬਾਅਦ ਦੇ ਵਿੱਚ ਉਹ ਕੰਮ ਉਹਨਾਂ ਨੇ ਚਲਾਇਆ ਨਹੀਂ, LOAN ਲੈ ਲਿਆ, ਆਪਣੇ ਕਿਸੇ ਹੋਰ ਕੰਮ ਤੇ ਖਰਚ ਦਿੱਤਾ। ਇੱਦਾਂ ਦਾ ਵੀ ਤੁਹਾਡੇ ਕੋਲ ਕੋਈ ਮਾਮਲਾ ਜਾਂ ਕੇਸ ਆਉਂਦਾ?
ਹਾਲੇ ਐਕਚੁਅਲੀ ਮੈਂ ਨਾ 20 ਕੁ ਦਿਨ ਹੀ ਹੋਏ ਮੈਂ ਜੁਆਇਨ ਕੀਤਾ ਅਤੇ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਜਿਹੜੇ ਲੋਕ ਵਾਕਈ ਜਿਹੜਾ ਕੰਮ ਕਰਨਾ ਚਾਹੁੰਦੇ ਨੇ ਔਰ ਜਲੰਧਰ ਪੰਜਾਬ ਦੇ ਵਿਕਾਸ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਕੰਟਰੀਬਿਊਸ਼ਨ ਪਾਉਣਾ ਚਾਹੁੰਦੇ ਸੀ, ਉਹਨਾਂ ਨੂੰ ਕੋਸ਼ਿਸ਼ ਹੈ ਵੀ ਜਿਹੜੇ ਲੋਕ ਵਾਕਈ ਜ਼ਰੂਰਤਮੰਦ ਲੋੜ ਆ, ਜਿਨ੍ਹਾਂ ਨੂੰ ਲੋੜ ਆ, ਜਿਹੜੇ ਬਿਜ਼ਨੈੱਸ ਕਰਕੇ ਅੱਗੇ ਵਧਣਾ ਚਾਹੁੰਦੇ ਨੇ, ਅਸੀਂ ਉਹਨਾਂ ਦੇ ਨਾਲ ਆ।
ਬਿਲਕੁਲ, ਨਜ਼ਰਸਾਨੀ ਵੀ ਰੱਖੀ ਜਾਂਦੀ ਹੈ ਕਿ ਜਦੋਂ ਇੱਕ ਵਾਰ ਤੁਸੀਂ LOAN ਦੇ ਦਿੱਤਾ, ਬਾਅਦ ਵਿੱਚ ਕੋਈ ਚੈਕਿੰਗ ਵੀ ਕੀਤੀ ਜਾਂਦੀ ਹੈ ਕਿ ਇਹਨਾਂ ਦੇ ਵੱਲੋਂ ਆਪਣੀ ਉਹ ਇੰਡਸਟਰੀ ਲਗਾਈ ਵੀ ਗਈ ਹੈ ਜਾਂ ਨਹੀਂ?
ਉਹਨਾਂ ਦਾ ਬੈਂਕ ਦੀ ਜੋ ਫੋਰਮੈਲਿਟੀਜ਼ ਆ, ਉਹਨਾਂ ਨੇ ਦੇਖਣਾ ਵੀ ਹੁੰਦਾ ਥੋੜ੍ਹਾ ਬਹੁਤਾ ਜਾ ਕੇ ਨਾ ਵਿੱਚ, ਇੱਕ ਅੱਧੀ ਵਿਜ਼ਿਟ ਵੀ ਉਹ ਕਰਵਾਉਂਦੇ ਆ। ਉਹ ਆਪ ਵੀ ਦੇਖਦੇ ਆ ਜਾ ਕੇ, ਬੈਂਕ ਵਾਲੇ ਦੇਖਦੇ ਆ ਵੀ ਸਾਡਾ ਜਿਨ੍ਹਾਂ ਨੇ LOAN ਲਿਆ ਵੀ ਉਹ ਵਾਕਈ ਉਹ ਕੰਮ ਕਰਦੇ ਪਏ ਜਾਂ ਨਹੀਂ ਕਰ ਰਹੇ।
ਵੀ ਜਿੰਨਾ LOAN ਲਿਆ ਤੁਸੀਂ ਉਹਨਾਂ।
ਬੈਂਕ ਵਾਲੇ ਆਪ ਹੀ ਚਲੇ ਜਾਂਦੇ, ਦੇਖਦੇ ਆ।
ਬਿਲਕੁਲ, ਤਾਂ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ma'am, thank you very much.
ਤਾਂ ਇਹ ਸੀ ਮੇਰੇ ਨਾਲ ਪਵਨ ਹੰਸ ਜੀ, ਜੋ ਕਿ Punjab Khadi and Village Industry Board ਦੇ ਵਾਈਸ ਚੇਅਰਮੈਨ ਨੇ। ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੀ ਇੰਡਸਟਰੀ ਲਗਾਉਣਾ ਚਾਹੁੰਦੇ ਹੋ, ਸਮਾਲ ਸਕੇਲ ਕਿਸੇ ਤਰੀਕੇ ਦਾ ਕੋਈ ਬਿਜ਼ਨੈੱਸ ਕਰਨਾ ਚਾਹੁੰਦੇ ਹੋ, ਤਾਂ ਉਸ ਲਈ ਤੁਹਾਨੂੰ ਹੁਣ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਪੰਜਾਬ ਸਰਕਾਰ ਤੁਹਾਡੀ ਬਾਂਹ ਫੜੇਗੀ। ਪੰਜਾਬ ਸਰਕਾਰ ਤੁਹਾਡੇ ਦੁਆਰ ਜੋ ਉਹਨਾਂ ਦੇ ਵੱਲੋਂ ਇੱਕ ਸਕੀਮ ਵੀ ਸ਼ੁਰੂ ਕੀਤੀ ਗਈ ਸੀ, ਤਾਂ ਉਸੇ ਤਰੀਕੇ ਦੇ ਨਾਲ ਤੁਸੀਂ ਆਪਣੀ ਇੰਡਸਟਰੀ ਲਗਾਉਣ ਲਈ ਵੀ ਜੇਕਰ ਪੈਸਿਆਂ ਦੀ ਭਾਲ ਦੇ ਵਿੱਚ ਹੋ, ਜੇਕਰ ਤੁਹਾਨੂੰ ਪੈਸਿਆਂ ਦੀ ਚਿੰਤਾ ਹੈ, ਜੇਕਰ ਤੁਹਾਨੂੰ ਫਾਈਨਾਂਸ ਦੀ ਲੋੜ ਹੈ, ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਫਾਈਨਾਂਸ ਤੁਹਾਨੂੰ ਉਪਲਬਧ ਕਰਾਏ ਜਾਣਗੇ। ਤਾਂ ਇਹ ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਕੋਈ ਬਿਜ਼ਨੱਸ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਨਲਾਈਨ ਜਾ ਕੇ ਫਾਰਮ ਫਿਲ ਕਰ ਸਕਦੇ ਹੋ ਔਰ ਜੋ ਸ਼ਰਤਾਂ ਤੁਹਾਨੂੰ ਪਵਨ ਹੰਸ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਸਿਬਲ ਸਕੋਰ ਵੀ ਸਹੀ ਹੋਣਾ ਚਾਹੀਦਾ ਹੈ ਔਰ ਤੁਸੀਂ ਆਪਣਾ ਕੋਈ ਵੀ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰਕੇ ਇੱਕ ਵਾਰ ਉਹ ਦਿਖਾ ਦਿਓ, ਚਾਹੇ ਰੈਂਟ ਦੇ ਉੱਤੇ ਹੀ ਆਪਣਾ ਉਹ ਕਾਰੋਬਾਰ ਸ਼ੁਰੂ ਕਰੋ, ਰੈਂਟ ਤੇ ਜ਼ਮੀਨ ਲੈ ਕੇ ਰੈਂਟ ਤੇ ਕੋਈ ਕਮਰਾ ਜਾਂ ਇੱਕ ਕਮਰੇ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ। ਤਾਂ ਆਪਣਾ ਉਹ ਕੰਮ ਸ਼ੁਰੂ ਕਰਨ ਤੋਂ ਬਾਅਦ ਤੁਸੀਂ ਸਾਈਟ ਤੇ ਜਾ ਸਕਦੇ ਹੋ, ਆਨਲਾਈਨ ਆਪਣਾ ਫਾਰਮ ਫਿਲ ਕਰ ਸਕਦੇ ਹੋ ਔਰ ਉੱਥੇ ਜਾ ਕੇ ਤੁਹਾਨੂੰ 2 ਲੱਖ ਤੋਂ 50 ਲੱਖ ਤੱਕ ਦਾ LOAN ਤੁਸੀਂ Apply ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਸਬਸਿਡੀ ਵੀ ਤੁਹਾਨੂੰ ਮਿਲੇਗੀ। ਅਖੀਰ ਤੇ ਜਾ ਕੇ 1 ਲੱਖ LOAN ਜੋ ਉਹ ਮਾਫ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਜੇਕਰ ਅਸੀਂ ਬੈਂਕਾਂ ਦੇ ਵਿੱਚੋਂ LOAN ਲੈਂਦੇ ਹਾਂ ਤਾਂ ਬਹੁਤ ਜ਼ਿਆਦਾ ਜੋ ਇੰਟਰਸਟ ਰੇਟ ਹੈ ਸਾਨੂੰ ਉਹ ਦੇਣਾ ਪੈਂਦਾ ਹੈ, ਜਿਸ ਕਰਕੇ ਕਈ ਵਾਰ ਜੋ ਲੋਕ ਨੇ ਉਹ LOAN ਲੈਣ ਤੋਂ ਕਤਰਾਉਂਦੇ ਨੇ। ਪਰ ਕਿਉਂਕਿ ਇਹ ਸਰਕਾਰ ਦੀ ਸਕੀਮ ਹੈ ਤਾਂ ਬਹੁਤ ਘੱਟ ਇੰਟਰਸਟ ਰੇਟ ਦੇ ਉੱਤੇ ਤੁਹਾਨੂੰ ਇਹ LOAN ਮਿਲ ਜਾਂਦਾ ਹੈ ਔਰ ਤੁਹਾਡਾ ਸੁਪਨਾ ਸਾਕਾਰ ਹੋ ਜਾਂਦਾ ਹੈ।